ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਅਲੌਕਿਕ ਨਗਰ ਕੀਰਤਨ ਦੇ, ਜੋ ਕਿ ਇੱਥੋਂ ਚੱਲ ਕੇ ਬਾਬਾ ਕੁੰਮੇ ਮਾਛੀ ਦੀ ਛੰਤ ਤੱਕ ਜਾਵੇਗਾ, ਜਿਨ੍ਹਾਂ ਰਾਹਾਂ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਚੱਲ ਕੇ ਬਾਬਾ ਕੁੰਮੇ ਮਾਛੀ ਛੰਤ ਤੱਕ ਪਹੁੰਚੇ, ਉਹਨਾਂ ਰਾਹਾਂ ਤੇ ਅੱਜ ਸੰਗਤ ਪੈਦਲ ਯਾਤਰਾ ਕਰਦੀ ਨਗਰ ਕੀਰਤਨ ਦੇ ਰੂਪ ਵਿੱਚ। ਹਰ ਸਾਲ ਇਸੇ ਤਰ੍ਹਾਂ ਜੀ ਇਹਨਾਂ ਰਾਹਾਂ ਤੇ ਚੱਲਦੀ ਆ। ਅੱਜ ਦੀ ਉਹੀ ਅੰਮ੍ਰਿਤ ਵੇਲਾ, ਉਹੀ ਸਵੇਰ ਆ ਸਤਪੋ ਦੀ, ਜਿਸ ਅੰਮ੍ਰਿਤ ਵੇਲੇ ਆਸਾ ਜੀ ਦੀ ਵਾਰ ਕਰਦੇ ਹੋਏ ਸਰਸਾ ਦੀ ਚੜ੍ਹੀ ਹੋਈ ਸੀ ਤੇ ਮਹਾਰਾਜ ਦਾ ਪੂਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਸੀ। ਸੋ ਨਮਨ ਆ ਉਹਨਾਂ ਸ਼ਹੀਦਾਂ ਨੂੰ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਣ ਕਦੀ ਨਹੀਂ ਦੇ ਸਕਦੇ। ਇਹ ਦਸਤਾਰਾਂ ਸਾਡੇ ਸਿਰਾਂ ਤੇ ਸੋਹਣੀਆਂ ਨੇ ਤੇ ਉਹਨਾਂ ਦੀ ਕੀਤੀ ਹੋਈ ਘਾਲ ਕਮਾਈ।